ਬੱਬਰ ਖਾਲਸਾ ਆਤੰਕਵਾਦੀ Narain Singh Chaura ਨੂੰ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਅੱਜ ਆਰਮਸ ਐਕਟ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਦੋਸ਼ੀ ਕਰਾਰ ਦਿੱਤਾ ਹੈ। ਔਰ ਕੀ ਹੈਗੀਆਂ ਉਹ ਧਾਰਾਵਾਂ ਔਰ ਪੂਰਾ ਮਾਮਲਾ ਕੀ ਹੈ, ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਇਸੇ ਕੇਸ ਦੇ ਵਿੱਚ ਵਕੀਲ ਤਜਿੰਦਰ ਸਿੰਘ ਸੂਦਨ ਦੇ ਨਾਲ। ਜੀ ਤਜਿੰਦਰ ਜੀ, ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਜਿਸ ਤਹਿਤ ਅੱਜ ਉਹਨਾਂ ਨੂੰ ਦੋਸ਼ੀ ਕਰਾਰਿਆ ਗਿਆ?
ਇਹ 'ਚ ਪੱਚੀ ਚੁਰੰਜਾ ਉਨਾਹਠ ਆਰਮ ਐਕਟ ਦੇ ਅੰਡਰ ਕੇਸ ਦਰਜ ਹੋਇਆ ਸੀ। ਦੋ ਹਜ਼ਾਰ ਚਾਰ ਦੇ ਵਿੱਚ ਇਹ ਕੇਸ ਦਰਜ ਹੋਇਆ ਸੀਗਾ ਤੇ ਪ੍ਰੋਸੀਕਿਊਸ਼ਨ ਦੇ ਜਿਹੜਾ ਸਟੋਰੀ ਇਹ ਸੀਗੀ ਕਿ ਇਨ ਕਸਟਡੀ ਕਿਸੇ ਹੋਰ ਕੇਸ 'ਚ ਇਹਨੂੰ ਫੜਿਆ ਹੋਇਆ ਸੀਗਾ ਜੇਲ੍ਹ ਬ੍ਰੇਕ ਕੇਸ ਵਿੱਚ। ਉਸ ਨੇ ਇੱਕ ਡਿਸਕਲੋਜ਼ਰ ਸਟੇਟਮੈਂਟ ਦਿੱਤੀ ਸੀਗੀ ਕਿ ਕਿ ਇੱਕ ਪਿਸਟਲ ਹੈਗਾ ਜਿਹੜਾ ਮੈਂ ਜੇਲ੍ਹ ਬੁੜੈਲ ਜੇਲ੍ਹ ਦੇ ਪਿੱਛੇ ਇਕਵੰਜਾ ਸੈਕਟਰ ਦੇ ਵਿੱਚ ਮੈਂ ਛੁਪਾ ਕੇ ਰੱਖਿਆ ਹੋਇਆ ਹੈ। ਤੇ ਇਸ ਡਿਸਕਲੋਜ਼ਰ ਸਟੇਟਮੈਂਟ ਤੇ ਇਹ ਜਿਹੜੀ ਪਿਸਟਲ ਬਰਾਮਦ ਹੋਈ ਸੀ, ਇਹ ਪ੍ਰੋਸੀਕਿਊਸ਼ਨ ਕਹਿੰਦਾ ਸੀਗਾ। ਤੇ ਇਸ 'ਚ ਇਸ 'ਚ ਬਹਿਸ ਹੋਈ ਹੈ, ਜਿਹੜੀ ਫਾਈਨਲ ਜਿਹੜੀ ਹੋਈ ਹੈ ਉਸ 'ਚ ਅਸੀਂ ਅ, ਸਾਡਾ ਸਾਡਾ ਤਰਕ ਇਹ ਸੀਗਾ ਕਿ ਇਹ ਪਲਾਂਟਡ ਕੇਸ ਸੀਗਾ, ਕਿਉਂਕਿ ਉਹਨੇ ਪਹਿਲਾਂ ਹੀ ਜੇਲ੍ਹ ਬ੍ਰੇਕ ਕੇਸ ਵਿੱਚ ਉਹਨਾਂ ਨੂੰ ਫੜਿਆ ਹੋਇਆ ਸੀ ਤੇ ਉਹਦੇ ਕਸਟਡੀ ਦੌਰਾਨ ਹੀ ਉਹਨਾਂ ਨੇ ਜਿਹੜੀ ਡਿਸਕਲੋਜ਼ਰ ਸਟੇਟਮੈਂਟ ਲਈ ਹੈ, ਬਿਲਕੁਲ ਅ, ਅ, ਝੂਠੀ ਸਟੇਟਮੈਂਟ ਸੀਗੀ। ਉਸ ਉਹਨੂੰ ਅ, Narain Singh Chaura ਜਿਹੜਾ ਸੀਗਾ, ਉਹਨੇ ਪਹਿਲੀ ਡੇਟ ਤੇ ਜਦ ਪੇਸ਼ ਹੋਏ ਸੀ ਉਦੋਂ ਉਹਨੂੰ ਅ, ਅ, ਜੱਜ ਸਾਹਿਬ ਦੇ ਸਾਹਮਣੇ ਕਹਿ ਵੀ ਦਿੱਤਾ ਸੀ ਕਿ ਮੈਂ ਕੋਈ ਡਿਸਕਲੋਜ਼ਰ ਸਟੇਟਮੈਂਟ ਦਿੱਤੀ।
ਤੇ ਹੁਣ ਫਿਲਹਾਲ ਜਿਹੜਾ ਹੈਗਾ ਜਿਹੜੀਆਂ ਧਾਰਾਵਾਂ ਦੇ ਤਹਿਤ ਉਹਨਾਂ ਨੂੰ ਦੋਸ਼ੀ ਕਰਾਰਿਆ ਗਿਆ ਤੇ ਕੁਆਂਟਮ ਤੇ ਬਿਲਕੁਲ ਕੱਲ ਸੁਣਾਇਆ ਜਾਵੇਗਾ, ਲੇਕਿਨ ਇਹਨਾਂ ਧਾਰਾਵਾਂ ਦੇ ਤਹਿਤ ਕਿੰਨੀ ਸਜ਼ਾ ਹੋ ਸਕਦੀ ਹੈਗੀ ਹੈ?
ਅੱਜ ਜੱਜ ਸਾਹਿਬ ਨੇ ਜਸਵਿੰਦਰ ਸਿੰਘ ਦੀ ਕੋਰਟ 'ਚ ਅ, ਅੱਜ ਫੈਸਲਾ ਆਇਆ ਤੇ ਜੱਜ ਸਾਹਿਬ ਨੇ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਤੇ ਜਿਹੜੀ ਕੁਆਂਟਮ ਹੈ, ਜਿਹੜੀ ਸਜ਼ਾ ਹੈ ਉਹਦੀ, ਉਹਦੇ ਲਈ ਕੱਲ ਵਾਸਤੇ ਡੇਟ ਪਾਈ ਹੈ ਤੇ ਕੱਲ ਜੱਜ ਸਾਹਿਬ ਕੁਆਂਟਮ ਤੇ ਜਿਹੜੀ ਬਹਿਸ ਹੋਏਗੀ ਉਸ 'ਚ ਜੱਜ ਜਿਹੜੇ ਜੱਜ ਸਾਹਿਬ ਜਿਹੜੇ ਹੈਗੇ ਉਹ ਸਜ਼ਾ ਨੂੰ ਕਰਨਗੇ ਤੇ ਤਿੰਨ ਸਾਲ ਤੱਕ ਦੀ ਕੈਦ ਹੈਗੀ ਹੈ।
ਠੀਕ ਹੈ ਜੀ, ਬਿਲਕੁਲ। ਹੁਣ ਜਿਹੜਾ ਹੈਗਾ Narain Singh Chaura ਜੋ ਕਿ ਇੱਕ ਬੱਬਰ ਖਾਲਸਾ ਜੋ ਆਤੰਕਵਾਦੀ ਹੈਗੇ ਉਹ ਮੰਨੇ ਜਾਂਦੇ ਨੇ, ਤੇ ਉਹਨਾਂ ਤੇ ਇਹ ਵੀ ਆਰੋਪ ਹੈਗੇ ਨੇ ਕਿ ਜੇਲ੍ਹ ਬ੍ਰੇਕ ਕੇਸ ਜਿਹੜਾ ਸੀ ਮਾਸਟਰਮਾਈਂਡ ਹੈਗੇ ਸੀ ਉਹ ਇਸ ਇਸ ਦੇ। ਔਰ ਹੁਣ ਫਿਲਹਾਲ ਜੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਨੂੰ ਅੱਜ ਦੋਸ਼ੀ ਕਰਾਰ ਦਿੱਤਾ ਹੈਗਾ ਤੇ ਕੱਲ ਇਸ ਦੇ ਵਿੱਚ ਜਿਹੜੀ ਹੈਗੀ ਸਜ਼ਾ ਸੁਣਾਈ ਜਾਵੇਗੀ ਔਰ ਇਹ ਸਜ਼ਾ ਜਿਹੜੀ ਹੈਗੀ ਹੈ ਤਿੰਨ ਸਾਲ ਦੀ ਜਿਹੜੀ ਉਮਰ ਕੈਦ, ਤਿੰਨ ਸਾਲ ਦੀ ਜਿਹੜੀ ਕੈਦ ਹੈਗੀ ਆ ਉਸ ਤੱਕ ਜਿਹੜੀ ਹੈਗੀ ਆ ਜਾ ਸਕਦੀ ਹੈ। ਕੈਮਰਾ ਪਰਸਨ ਪ੍ਰਿਯਦਰਸ਼ਨ ਦੇ ਨਾਲ ਨੇਹਾ ਸਲਾਰੀਆ, A B P news, Chandigarh.